ਆ ਬੀਬੀ ਦੀ ਕੀ ਬਹਿਸ ਹੋ ਰਹੀ ਹੈ ਐਸਐਚਓ ਦੇ ਨਾਲ ਔਰ ਕਿਉਂ ਬੀਬੀ ਕਹਿ ਰਹੀ ਹੈ ਕਿ ਐਸਐਚਓ ਸਾਹਿਬ, ਮੈਂ ਤੁਹਾਡੇ ਉੱਤੇ ਕੋਰਟ 'ਚ ਕੇਸ ਕਰਾਂਗੀ, ਔਰ ਕਾਰਨ ਕੀ ਬਣ ਗਿਆ, ਕਿ ਇਹ ਮੌਕਾ ਕਿਹੜਾ ਵਾ? ਦੱਸ ਦਈਏ ਕਿ ਰਾਤ ਦੀਆਂ ਤਸਵੀਰਾਂ ਨੇ ਔਰ ਰਾਤ ਹਨੇਰੇ ਦੇ ਵਿੱਚ ਪੁਲਿਸ ਫੋਰਸ ਅਤੇ ਆਮ ਲੋਕ ਇਕੱਠੇ ਹੋਏ ਪਏ ਨੇ। ਔਰ ਦੱਸ ਦਈਏ ਕਿ ਆਹ ਬੀਬੀ ਐਸਐਚਓ ਦੇ ਨਾਲ ਗੱਲਬਾਤ ਕਰ ਰਹੀ ਹੈ ਔਰ ਐਸਐਚਓ ਸਾਹਿਬ ਨੂੰ ਕਹਿ ਰਹੀ ਹੈ ਕਿ ਜੇ ਤੂੰ ਬਿਨਾਂ ਪ੍ਰੂਫ ਤੋਂ ਗੱਲ ਕਰੀ ਆ ਤਾਂ ਮੈਂ ਤੇਰੇ ਉੱਤੇ ਕੇਸ ਠੋਕਾਂਗੀ ਔਰ ਤੇਰੇ ਉੱਤੇ ਕੇਸ ਕਰਾਂਗੀ। ਐਸਐਚਓ ਨੇ ਕੀ ਮਾੜਾ ਕਹਿ ਦਿੱਤਾ ਕਿ ਬੀਬੀ ਗਰਮ ਹੋ ਗਈ? ਆ ਤਸਵੀਰਾਂ ਵੇਖੋ ਤੁਸੀਂ ਔਰ ਐਸਐਚਓ ਸਾਹਿਬ ਕੀ ਕਹਿ ਰਹੇ ਆ, ਪੂਰੀ ਗੱਲਬਾਤ ਤੁਸੀਂ ਸੁਣਨੀ ਹੈ ਔਰ ਕਮੈਂਟ ਕਰਨਾ ਕਿ ਇਹ ਵਾਕਿਆ ਕਿੱਥੋਂ ਦਾ ਹੈ ਔਰ ਕੀ ਘਟਨਾ ਹੈ, ਕਿਉਂ ਬੀਬੀ ਜਿਹੜੀ ਆ ਉਹ ਐਸਐਚਓ ਸਾਹਿਬ ਨੂੰ ਕਹਿ ਰਹੀ ਆ ਕਿ ਮੈਂ ਤੁਹਾਡੇ ਉੱਤੇ ਕੇਸ ਠੋਕਾਂਗੀ, ਤੁਹਾਨੂੰ ਕੋਰਟ ਦੇ ਵਿੱਚ ਲੈ ਕੇ ਜਾਵਾਂਗੀ, ਔਰ ਕਾਰਨ ਕੀ ਆ? ਆ ਤੁਸੀਂ ਵੇਖੋ, ਝੰਡੇ ਫੜੇ ਹੋਏ ਕਿਸਾਨ ਲੱਗ ਰਹੇ ਆ ਔਰ ਲੱਗਦਾ ਕਿ ਕਿਸਾਨਾਂ ਦਾ ਕੋਈ ਧਰਨਾ। ਔਰ ਵੀਡੀਓ ਜੋ ਸਾਡੇ ਕੋਲ ਪਹੁੰਚੀ ਆ, ਇਹਦੇ ਬਾਰੇ ਪੁਖਤਾ ਅਜੇ ਜਾਣਕਾਰੀ ਕੋਈ ਨਹੀਂ, ਲੇਕਿਨ ਇਹ ਦੱਸ ਦਈਏ ਕਿ ਇਹ ਬੀਬੀ ਐਸਐਚਓ ਸਾਹਿਬ ਨੂੰ ਕਹਿ ਰਹੀ ਆ ਕਿ ਮੈਂ ਤੁਹਾਡੇ ਉੱਤੇ ਕੋਰਟ ਵਿੱਚ ਕੇਸ ਠੋਕਾਂਗੀ ਜੇ ਤੁਸੀਂ ਪ੍ਰੂਫ ਤੋਂ ਬਿਨਾਂ ਸਾਡੇ ਉੱਤੇ ਕੋਈ ਇਲਜ਼ਾਮ ਲਗਾਉਂਦੇ ਹੋ। ਹੁਣ ਇਲਜ਼ਾਮ ਕੀ ਲਗਾਏ ਨੇ, ਕੀ ਗੱਲਬਾਤ ਆ, ਤੁਸੀਂ ਪੂਰੀ ਸੁਣਨੀ ਹੈ। ਔਰ ਇਹ ਵੀਡੀਓ ਦੀ ਜਾਣਕਾਰੀ ਜਿਸ ਦੇ ਕੋਲ ਵੀ ਹੋਏ, ਸਾਡੀ ਪੂਰੀ ਜਾਣਕਾਰੀ ਕਮੈਂਟ ਕਰੋ ਔਰ ਇਹ ਵੀਡੀਓ ਤੁਸੀਂ ਵੇਖਣੀ ਜ਼ਰੂਰ ਹੈ। ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਕਾਰਨ ਕੀ ਆ, ਕਿਉਂ ਬੀਬੀ ਜਿਹੜੀ ਆ ਗੁੱਸੇ ਵਿੱਚ ਆ ਗਈ ਆ, ਐਸਐਚਓ ਸਾਹਿਬ ਨੂੰ ਕੇਸ ਠੋਕਣ ਵੱਲੋਂ ਕਹਿ ਰਹੀ ਹੈ।
ਮੈਂ ਮਾਨਸਾ ਤੋਂ ਰੁਲਦੇ ਤੋਂ ਲੈ ਕੇ ਮੈਂ ਕੱਲੇ ਕੱਲੇ ਨੂੰ ਜਾਣਦਾ।
ਮੈਂ ਕਿਹਾ ਸਾਡਾ ਦੱਸ ਦੋ ਕੀ ਬਣਾਇਆ।
ਚਲੋ ਕੋਈ ਗੱਲ ਨਹੀਂ।
ਤੇ ਜੇ ਪਤਾ ਤਾਂ ਚਿੱਠੇ ਖੋਲ।
ਗੱਲਾਂ ਜ਼ਿਆਦਾ ਬੋਲੀ ਜਾਂਦੇ ਹੋ, ਕਹਿੰਦੇ ਵੀ ਚੁੱਪ ਕਰਕੇ ਸ਼ਾਂਤੀ ਨਾਲ ਜੋ ਕਰਨਾ ਕਰੀ ਜਾਓ, ਪ੍ਰੋਟੈਸਟ, ਜ਼ਿਆਦਾ ਨਾ ਬੋਲੋ, ਪਿਨ ਪੁਆਇੰਟ ਨਾ ਕਹਿਓ।
ਆ ਸਾਨੂੰ ਕਹਿੰਦੇ ਨੇ, ਐਸਐਚਓ ਸਾਹਿਬ ਕਹਿੰਦੇ ਵੀ ਸਾਨੂੰ ਪਤਾ ਤੁਸੀਂ ਕੀ ਕੁਝ ਬਣਾਇਆ। ਜਿਹੜੀ ਸਾਡੀ 2 ਨੰਬਰ ਦੀ ਕਮਾਈ ਹੈ, ਜਾਂ ਤੇ ਐਸਐਚਓ ਪ੍ਰੂਫ ਕਰਦੇ, ਨਹੀਂ ਤੇ ਮੈਂ ਕੇਸ ਠੋਕੂੰ। ਆ ਸ਼ਰੇਆਮ ਧਮਕੀਆਂ ਦੇ ਰਿਹਾ ਸਾਨੂੰ, ਕਦੀ ਕੁਛ ਕਹਿ ਰਿਹਾ, ਕਦੀ ਕੁਛ ਕਹਿ ਰਿਹਾ ਸਾਨੂੰ।
ਸਾਰਾ ਮੈਨੂੰ ਪਿਨ ਪੁਆਇੰਟ ਕਰਨ ਦਿਓ ਵੀ ਬੈਠੇ ਠੀਕ ਆ, ਬੈਠੋ, ਆਪਣਾ ਕਰੀ ਜਾਓ।
ਤੁਸੀਂ ਸਾਡਾ
ਕਰੋ ਯਾਰ, ਕਰੋ।
ਮੈਂ ਨਹੀਂ ਫੜਿਆ ਉਹਨੂੰ, ਕਿਸੇ ਨੂੰ ਮੈਂ ਨਹੀਂ ਫੜਿਆ ਉਹਨੂੰ।
ਕਿਹਨੂੰ ਕਹੀਏ ਜਾ ਕੇ?
ਤੇ ਤੁਸੀਂ ਆ ਕੇ ਕਹਿੰਦੇ ਹੋ ਵੀ ਲੈ ਕੇ ਜਾਣਾ ਸੀ।
ਕਿੱਦਾਂ ਲੈ ਜਾਓਗੇ?
ਧੱਕੇ ਤੇ ਤੁਸੀਂ ਮਾਰੇ ਆਣ ਕੇ।
ਆਪਣੇ ਸਰਕਾਰ ਦੇ ਖਿਲਾਫ ਜੋ ਕਰਨਾ ਕਰੋ।
ਯਾਰ, ਅਸੀਂ ਤੇ ਸਰਕਾਰ ਨੂੰ ਹੀ ਰੋਂਦੇ ਆ, ਸਰਕਾਰ ਦਾ ਹੀ ਸਿਆਪਾ ਕਰਨ ਦੇ ਆ।
ਤੁਸੀਂ ਫੜਿਆ ਸਾਡਾ।
ਸਰਕਾਰ ਨੂੰ ਤੇ ਸਮਝ ਹੀ ਨਹੀਂ ਲੱਗਦੀ।
ਬਾਬਾ, ਸਰਕਾਰ ਦੇ ਖਿਲਾਫ ਕੱਲੇ ਬੰਦੇ ਦਾ ਪਿਨ ਪੁਆਇੰਟ ਨਾ ਕਰੋ।
ਬੰਦਾ ਧੱਕੇ ਨਾਲ ਤੁਸੀਂ ਅੰਦਰ ਦਿੱਤਾ ਵਾ, ਸਰਕਾਰ
ਤੁਹਾਨੂੰ ਕੋਈ ਨਹੀਂ ਕਰ ਰਿਹਾ।
ਕਿਸੇ ਨੂੰ ਭੈਣ ਜੀ ਇੰਡੀਵਿਜੂਅਲ ਨਾ
ਇੰਡੀਵਿਜੂਅਲ ਨਾ ਕਰੋ।
ਅਸੀਂ ਪਿਨ ਪੁਆਇੰਟ ਨਹੀਂ ਕਰ ਰਹੇ। ਇਹਨਾਂ ਦੀ ਮੈਂਟੈਲਿਟੀ ਪਤਾ ਕੀ ਆ?
ਪਤਾ ਹੈ ਇਹ ਨਹੀਂ ਵੀ ਅਸੀਂ ਇੱਕੋ ਇਹੋ ਪਰਿਵਾਰਾਂ 'ਚ ਸਾਨੂੰ ਪਤਾ ਵਾ, ਇਹ ਇੰਡੀਵਿਜੂਅਲ ਨਾ ਕਹੋ, ਸਰਕਾਰ ਦੇ ਖਿਲਾਫ ਜੋ ਕਰਨਾ ਬੋਲੋ।
ਸਰਕਾਰ ਦੇ ਖਿਲਾਫ ਹੀ ਤਾਂ ਬੋਲਣ ਦੇ।
ਫਿਰ ਬੋਲੀ ਜਾਓ।
ਤੇ ਫਿਰ ਤੁਸੀਂ ਸਾਨੂੰ ਚੁੱਕ ਚੁੱਕ ਕੇ ਘਰਾਂ ਚੋਂ ਜੇਲ੍ਹਾਂ 'ਚ ਸੁੱਟਦੇ ਜੇ ਤੇ ਸਰਕਾਰ ਦੇ ਖਿਲਾਫ ਨਹੀਂ ਬੋਲਣ ਦਿੰਦੇ।
ਥੋੜ੍ਹਾ ਜਿਹਾ ਗੱਡੀ ਦੇ ਪਿੱਛੇ ਹੋ ਜਾਓ।
ਅੱਧੇ ਬੰਦੇ ਪਿੱਛੇ ਹੋ ਜਾਓ।
ਜਦੋਂ ਅਸੀਂ ਤੁਹਾਨੂੰ ਕਹਿੰਦੇ ਆ ਕਿ ਸਰਕਾਰ ਕੋਲੋਂ ਲੈ ਆਓ ਆਰਡਰ, ਮਾਰੋ ਗੋਲੀਆਂ, ਸਿਆਪੇ ਮੁਕਾ ਦਿਓ, ਨਾਲੇ ਭਗਵੰਤ ਮਾਨ ਸੌਖਾ, ਨਾਲੇ ਪੰਜਾਬ ਸੌਖਾ। ਅਸੀਂ ਤਾਂ ਜਿੰਨੀ ਦੇਰ ਜੀਣਾ ਆਪਣੇ ਹੱਕਾਂ ਲਈ ਲੜਦੇ ਰਹਿਣਾ। ਕਿੱਥੇ ਜਾਈਏ? ਸਰਕਾਰ ਦੱਸੇ ਤੇ ਸਹੀ ਵੀ ਸਾਡਾ ਕਸੂਰ ਕੀ ਆ।